ਅਗਲੀ ਗੱਲਬਾਤ ਜਿਹੜੀ ਆਪਾਂ ਲਗਭਗ ਰੋਜ਼ ਹੀ ਖਬਰ ਦੇ ਵਿੱਚ ਕਰਦੇ ਹਾਂ, ਜਿਹੜੇ ਰਾਸ਼ਟਰਪਤੀ ਟਰੰਪ ਨੇ ਇੱਕ ਫੈਸਲਾ ਦਿੰਦੇ ਆ ਤੇ ਉਸ ਫੈਸਲੇ ਦੇ ਵਿਰੋਧ ਦੇ ਵਿੱਚ ਜੱਜ ਕੁਛ ਨਾ ਕੁਛ ਕਹਿ ਦਿੰਦੇ ਆ ਵੀ ਇਹ ਫੈਸਲਾ ਠੀਕ ਨਹੀਂ ਹੈ। ਹੁਣ ਹੁਣ ਤੱਕ ਬਾਰਾਂ ਚੌਦਾਂ ਵਾਰੀ ਇਦਾਂ ਹੋ ਗਿਆ। ਹੁਣ ਤੱਕ ਜਦੋਂ ਦੇ ਰਾਸ਼ਟਰਪਤੀ ਟਰੰਪ ਬਣੇ ਆ, ਇਹ ਆਪਣਾ ਇੱਕ ਫੈਸਲਾ ਦਿੰਦੇ ਆ ਕਿ ਦੇਖੋ ਜੀ, ਆਹ ਕੰਮ ਇਦਾਂ ਕਰ ਦਿੱਤਾ। ਕਿਸੇ ਨਾ ਕਿਸੇ ਜੱਜ ਦਾ ਫੈਸਲਾ ਆ ਜਾਂਦਾ ਵੀ ਨਹੀਂ ਜੀ ਇਹ ਗਲਤ ਆ, ਉਹ ਫੈਸਲਾ ਉੱਥੇ ਰੁਕ ਜਾਂਦਾ। ਹੁਣ ਜਾਂ ਤੇ ਰਾਸ਼ਟਰਪਤੀ ਟਰੰਪ ਦੇ ਜਿਹੜੇ ਕਾਨੂੰਨੀ ਮਾਹਰ ਨੇ ਜਾਂ ਰਾਸ਼ਟਰਪਤੀ ਟਰੰਪ, ਇਹਨਾਂ ਨੂੰ ਨਹੀਂ ਪਤਾ ਵੀ ਇਹਨਾਂ ਨੇ ਕੀ ਕਰਨਾ, ਜਾਂ ਜਿਹੜੇ ਜੱਜ ਨੇ ਉਹ ਫੈਸਲਾ ਗਲਤ ਦੇ ਰਹੇ ਆ, ਮਾਮਲਾ ਉੱਤਰੀ ਅਦਾਲਤ 'ਚ ਚਲੇ ਜਾਂਦਾ। ਔਰ ਇੱਕ ਵਾਰੀ ਨਹੀਂ ਹੋਇਆ। ਕੱਲ੍ਹ ਆਪਾਂ ਬਹੁਤ ਵਿਸਥਾਰ 'ਚ ਗੱਲਬਾਤ ਕੀਤੀ ਸੀ, ਰਾਸ਼ਟਰਪਤੀ ਟਰੰਪ ਸਾਰੇ ਦੇ ਸਾਰੇ ਜੁਡੀਸ਼ੀਅਲ ਸਿਸਟਮ ਨੂੰ ਰੀਸ਼ੇਪ ਕਰਨਾ ਚਾਹੁੰਦੇ ਆ। ਅਮਰੀਕਾ ਦੇ ਵਿੱਚ ਅਪਾਇੰਟਮੈਂਟਸ ਜਿਹੜੀਆਂ ਨੇ ਜੱਜਾਂ ਦੀਆਂ ਪੋਲੀਟੀਕਲ ਹੁੰਦੀਆਂ। ਜਿਹੜੀ ਪਾਰਟੀ ਦੀ ਸਰਕਾਰ ਹੁੰਦੀ ਹੈ, ਜਿਹੜੀ ਪਾਰਟੀ ਦੀ ਸੈਨੇਟ 'ਚ ਮੈਜੋਰਟੀ ਹੁੰਦੀ ਆ, ਉਹਦਾ ਰਾਸ਼ਟਰਪਤੀ ਅਨਾਉਂਸ ਕਰਦਾ ਵੀ ਆਹ ਸੁਪਰੀਮ ਕੋਰਟ ਦਾ ਜੱਜ ਜਾਂ ਫੈਡਰਲ ਜੱਜ ਲਾਉਣਾ, ਉਹਨੂੰ ਫਿਰ ਸੈਨੇਟ ਅਪਰੂਵਲ ਦਿੰਦੀ ਆ। ਤੇ ਜਿਹੜਾ ਇੱਕ ਵਾਰੀ ਜੱਜ ਬਣ ਗਿਆ ਫਿਰ ਸਾਰੀ ਉਮਰ ਰਹਿੰਦਾ, ਜਾਂ ਉਹਨੂੰ ਇੰਪੀਚ ਕੀਤਾ ਜਾਂਦਾ, ਰਿਜ਼ਾਈਨ ਕਰਦਾ ਤੇ ਜਾਂ ਉਹ ਮਤਲਬ ਰਿਟਾਇਰ ਹੁੰਦਾ। ਇਹ ਇਹ ਸਿਸਟਮ ਜਿਹੜਾ ਇਸ ਤਰੀਕੇ ਨਾਲ ਚੱਲਦਾ। ਹੁਣ ਹੋ ਕੀ ਰਿਹਾ ਆ, ਦੋ ਕੁ ਮਹੀਨੇ ਹੋਏ ਰਾਸ਼ਟਰਪਤੀ ਟਰੰਪ ਨੂੰ ਆਇਆਂ ਨੂੰ, ਕਿੰਨੇ ਜੱਜ ਨੇ ਜਿਨ੍ਹਾਂ ਨੇ ਇਹਨਾਂ ਦੇ ਟਰੰਪ ਐਡਮਿਨਿਸਟ੍ਰੇਸ਼ਨ ਦੇ ਫੈਸਲਿਆਂ ਨੂੰ ਇਹ ਕਹਿ ਦਿੱਤਾ ਵੀ ਤੁਸੀਂ ਕਾਨੂੰਨ ਭੰਗ ਕਰ ਰਹੇ ਆ, ਤੁਸੀਂ ਮਤਲਬ ਕਾਨੂੰਨ ਦੇ ਉਲਟ ਚੱਲ ਰਹੇ ਆ। ਆ ਜਿਹੜੇ ਰੀਸੈਂਟਲੀ ਵੈਨਜ਼ੂਏਲੀਅਨ ਡਿਪੋਰਟ ਕੀਤੇ ਆ ਇਹਨਾਂ ਨੇ, ਸਰਕਾਰ ਨੇ, ਵੀ ਇਹ ਕਥਿਤ ਤੌਰ ਦੇ ਉੱਤੇ ਫਲਾਣੇ ਗੈਂਗ ਦੇ ਨਾਲ ਇਹਨਾਂ ਦੇ ਸਬੰਧ ਆ, ਇਸ ਕਰਕੇ ਇਹਨਾਂ ਨੂੰ ਆ ਇੱਕ ਐਕਟ ਲਾ ਕੇ, ਏਲੀਅਨ ਐਨੀਮੀ ਐਕਟ ਲਾ ਕੇ ਭੇਜ ਦਿੱਤਾ। ਜੱਜ ਨੇ ਕਿਹਾ ਇਹ ਗੈਰ ਕਾਨੂੰਨੀ ਆ। ਇੱਕ ਇਹ ਮਾਮਲਾ ਹੋ ਗਿਆ। ਦੂਜਾ ਐਲਨ ਮਸਕ ਦਾ ਮਾਮਲਾ। ਐਲਨ ਮਸਕ ਦੀ ਸਰਕਾਰ ਦੇ ਵਿੱਚ ਪਤਾ ਨਹੀਂ ਕਿੰਨੀ ਕੁ ਤਾਕਤ ਆ, ਜਿਹਦੇ ਬਾਰੇ ਸਰਕਾਰ ਨੂੰ ਸਪਸ਼ਟੀਕਰਨ ਦੇਣਾ ਪੈ ਰਿਹਾ ਕਿ ਐਲਨ ਮਸਕ ਦੀ ਇੰਨੀ ਤਾਕਤ ਨਹੀਂ ਆ, ਉਹ ਵੈਸੇ ਹੀ ਉਹਨਾਂ ਨੂੰ ਆਹ ਅਹੁਦਾ ਦਿੱਤਾ ਗਿਆ। ਇਹਦੇ ਸੰਬੰਧੀ ਕੋਰਟ ਦੀ ਰੂਲਿੰਗ ਆਈ ਹੈ ਕਿ ਇਹ ਅਹੁਦਾ ਇਸ ਤਰੀਕੇ ਨਾਲ ਨਹੀਂ ਦਿੱਤਾ ਜਾ ਸਕਦਾ ਜਾਂ ਕਿਸੇ ਵਿਅਕਤੀ ਨੂੰ ਇਹ ਅਥਾਰਟੀ ਨਹੀਂ ਦਿੱਤੀ ਜਾ ਸਕਦੀ। Foreign aid, U S A I D ਜਿਹੜੀ ਸੀਗੀ, ਟਰੰਪ ਐਡਮਿਨਿਸਟ੍ਰੇਸ਼ਨ ਨੇ ਕੱਟ ਕਰਤੀ ਵੀ ਇਹਨੂੰ ਬੰਦ ਕਰ ਦਿਓ, ਸਾਨੂੰ ਬਾਹਰ ਕੋਈ ਪੈਸਾ ਲਾਉਣ ਦੀ ਲੋੜ ਨਹੀਂ। ਉਹਨੂੰ ਉੱਤੇ ਜੱਜ ਦਾ ਫੈਸਲਾ ਆਇਆ ਵੀ ਇਹ ਫੈਸਲਾ ਤੁਹਾਡਾ ਗਲਤ, ਔਰ ਇਹ ਸਾਰੇ ਫੈਸਲੇ ਰੋਕ ਤੇ ਜਿਹੜੇ ਰਾਸ਼ਟਰਪਤੀ ਨੇ ਕਾਰਜਕਾਰੀ ਆਦੇਸ਼ ਦਿੱਤੇ ਸੀ ਉਹ ਸਾਰੇ ਦੇ ਸਾਰੇ ਰੋਕ ਦਿੱਤੇ ਵੀ ਕਾਂਗਰਸ ਦਾ ਕੰਟਰੋਲ ਆ ਇਸ ਏਜੰਸੀ ਨੂੰ ਫੰਡਿੰਗ ਕਰਨ ਦੇ ਵਿੱਚ, ਨਾ ਕਿ ਰਾਸ਼ਟਰਪਤੀ ਦਾ, ਤੁਸੀਂ ਫੈਸਲਾ ਨਹੀਂ ਲੈ ਸਕਦੇ। ਕੱਲ੍ਹ ਤੁਹਾਡੇ ਨਾਲ ਖਬਰ ਸਾਂਝੀ ਕੀਤੀ ਸੀ ਟਰਾਂਸਜੈਂਡਰ ਟਰੂਪਸ, ਕਿ ਮਿਲਟਰੀ ਦੇ ਵਿੱਚ ਸਿੱਧੇ ਹੀ ਜਿਹੜੇ ਮੇਲ ਫੀਮੇਲ ਇੱਦਾਂ ਜਾ ਸਕਦੇ, ਟਰਾਂਸਜੈਂਡਰ ਜਿਹੜੇ ਉਸ ਤਰੀਕੇ ਨਾਲ ਨਹੀਂ ਜਾ ਸਕਦੇ। ਉੱਥੇ ਜਿਹੜਾ ਜੱਜ ਦਾ ਫੈਸਲਾ ਆਇਆ ਵੀ ਤੁਸੀਂ ਇੱਦਾਂ ਨਹੀਂ ਕਰ ਸਕਦੇ, ਇਹ ਉਹਨਾਂ ਦੇ ਜਿਹੜੇ ਜਿਹੜੇ ਉਹਨਾਂ ਦੇ ਰਾਈਟਸ ਨੇ ਉਹਦੀ ਉਲੰਘਣਾ ਆ। ਬਰਥ ਰਾਈਟ ਸਿਟੀਜ਼ਨਸ਼ਿਪ, ਕਿੰਨਾ ਰੌਲਾ ਪਿਆ ਪਹਿਲਾਂ, ਜਿਹੜੀ ਇਹਨਾਂ ਨੇ ਆਟੋਮੈਟਿਕ ਯੂ ਐਸ ਸਿਟੀਜ਼ਨਸ਼ਿਪ ਆ ਬੱਚਿਆਂ ਜਿਹੜੇ ਬੇਬੀਜ਼ ਉੱਥੇ ਬੋਰਨ ਹੁੰਦੇ ਆ ਇਮੀਗ੍ਰੈਂਟਸ ਦੇ, ਉਹਨੂੰ ਕਿਹਾ ਕਿ ਇਹ ਅਨਕਨਸਟੀਟਿਊਸ਼ਨਲ ਆ। ਇੱਕ ਨਹੀਂ, ਪਤਾ ਨਹੀਂ ਕਿੰਨੇ ਜੱਜਾਂ ਨੇ ਇਹਦੇ ਉੱਤੇ ਆਪਣਾ ਵਰਡਿਕਟ ਦਿੱਤਾ ਕਿ ਅਨਕਨਸਟੀਟਿਊਸ਼ਨਲ ਆ।
ਫੈਡਰਲ ਫੰਡ ਫਰੀਜ਼ ਕੀਤੇ ਗਏ, ਸਰਕਾਰ ਨੇ ਫੰਡਿੰਗ ਰੋਕ ਦਿੱਤੀ ਬਿਨਾਂ ਅਪਰੂਵਲ ਤੋਂ ਕਾਂਗਰਸ ਦੀ ਤੋਂ ਕਿ ਅਸੀਂ ਫੈਸਲਾ ਫੰਡਿੰਗ ਨਹੀਂ ਦਿੰਦੇ। ਇੱਥੇ ਫਿਰ ਕਿੰਨੇ ਜੱਜਾਂ ਨੇ ਫੈਸਲਾ ਦਿੱਤਾ ਵੀ ਇਹ ਵੀ ਗਲਤ ਆ। ਜਿਹੜੀ ਫੈਡਰਲ ਫੈਡਰਲ EMPLOYEE ਸੀਗੇ, ਉਹਨਾਂ ਨੂੰ ਇਹਨਾਂ ਨੇ ਫਾਇਰ ਕੀਤਾ। ਟਰੰਪ ਐਡਮਿਨਿਸਟ੍ਰੇਸ਼ਨ ਨੇ ਕਿੰਨੇ ਵਰਕਰ ਸਰਕਾਰ ਦੇ ਵਿੱਚ ਕੰਮ ਕਰਦੇ ਸੀ, ਇਹ ਕਹਿ ਕੇ ਫਾਇਰ ਕਰਤੇ ਵੀ ਸਾਡੇ ਇਹ ਵਰਕਰ ਕੰਮ ਦੇ ਨਹੀਂ ਆ, ਇਹ ਕੰਮ ਘੱਟ ਕਰਦੇ ਆ, ਬੰਦੇ ਜ਼ਿਆਦਾ, ਅਸੀਂ ਕੱਢਣੇ ਆ। ਉੱਥੇ ਉਹਨਾਂ ਦਾ ਜਿਹੜਾ ਫਾਇਰ ਕਰਨਾ ਸੀ, ਉਹਨੂੰ ਰੋਕਿਆ ਗਿਆ। ਜਿਹੜਾ ਆਹ ਡਾਈਵਰਸਿਟੀ ਪ੍ਰੋਗਰਾਮ ਸੀਗਾ, ਰਾਸ਼ਟਰਪਤੀ ਟਰੰਪ ਨੇ ਹੁਕਮ ਦਿੱਤੇ ਆ ਕਿ ਜਿਹੜੀਆਂ ਕੰਪਨੀਆਂ ਸਰਕਾਰੀ ਕੰਟਰੈਕਟ ਲੈਂਦੀਆਂ ਆ, ਉਹਨਾਂ ਕੋਲ ਡਾਈਵਰਸਿਟੀ, ਇਕੁਇਟੀ ਜਾਂ ਇਨਕਲੂਜਨ ਵਾਲਾ ਪ੍ਰੋਗਰਾਮ ਨਹੀਂ ਹੋਣਾ ਚਾਹੀਦਾ। ਪਰ ਜੱਜਸ ਨੇ ਇਹ ਵੀ ਕਿਹਾ ਵੀ ਇਹ ਵੀ ਜਿਹੜੀ ਤੁਹਾਡੀ ਫ੍ਰੀ ਸਪੀਚ ਦੇ ਰਾਈਟ ਦੀ ਉਲੰਘਣਾ ਆ। ਇੱਕ ਨਹੀਂ, ਕਿੰਨੇ ਕੇਸਸ ਆ ਜਿਹੜੇ ਇਸ ਤਰ੍ਹਾਂ ਦੇ ਸਾਹਮਣੇ ਆਏ ਆ, ਜਿਹਦੇ ਚ ਆਹ ਹੈਲਥ ਇਨਫੋਰਮੇਸ਼ਨ ਵੈਬਸਾਈਟ ਤੋਂ ਹਟਾ ਦਿੱਤੀ ਸੀ, ਉਹਦੇ ਵੀ ਉਲਟ ਫੈਸਲਾ ਆਇਆ। ਮੈਡੀਕਲ ਰਿਸਰਚ ਫੰਡਿੰਗ ਰੋਕੀ ਸੀ, ਉਹਦੇ ਵੀ ਉਲਟ ਫੈਸਲਾ ਆਇਆ। ਟਰਾਂਸਜੈਂਡਰ ਪ੍ਰਿਜ਼ਨਰ ਦੇ ਉੱਤੇ ਜਿਹੜੀ ਇਹ ਗੱਲ ਹੋਈ ਸੀ, ਉਹਦੇ ਸੰਬੰਧੀ ਵੀ ਫੈਸਲਾ ਆਇਆ ਕਿ ਜੱਜਸ ਨੇ ਕਿਹਾ ਇਹ ਗੈਰ ਕਾਨੂੰਨੀ ਹੈ। ਹੁਣ ਪਤਾ ਨਹੀਂ ਕੀ ਆ, ਦੋ ਮਹੀਨਿਆਂ ਦੇ ਵਿੱਚ ਚੌਦਾਂ ਪੰਦਰਾਂ ਰਾਸ਼ਟਰਪਤੀ ਦੇ ਹੁਕਮਾਂ ਨੂੰ ਅਮਰੀਕਾ ਦੀ ਅਦਾਲਤ ਨੇ ਪਲਟ ਦਿੱਤਾ ਵੀ ਇਹ ਤੁਸੀਂ ਜੋ ਕਰ ਰਹੇ ਹੋ, ਇਹ ਸੰਵਿਧਾਨ ਦੇ ਦਾਇਰੇ ਦੇ ਵਿੱਚ ਨਹੀਂ ਹੈ, ਗਲਤ ਆ। ਉਹ ਸਾਰੇ ਦੇ ਸਾਰੇ ਫੈਸਲੇ ਰੁਕ ਗਏ। ਹੁਣ ਅੱਗੇ ਕਾਰਵਾਈ ਕੀ ਹੁੰਦੀ ਹੈ, ਦੇਖਣਾ ਹੋਏਗਾ।